ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਸ ਟਾਈਮ ਬੇਲੇ ਪਿੰਡ ਕੋਲੇ, ਜਿਹੜਾ ਚਮਕੌਰ ਸਾਹਿਬ ਕੋਲੇ ਦਰਿਆ ਹੈ, ਉੱਥੇ ਆਏ ਵੇ ਆ। ਸਤਲੁਜ ਇੱਥੋਂ ਲੰਘਦਾ ਤੇ ਇੱਥੇ ਦੋ ਦਿਨਾਂ ਤੋਂ ਪਾੜ ਅ, ਜਿਹੜਾ ਪੈਣ ਦੀ ਸੀਗੀ ਤੇ ਸੰਗਤਾਂ ਨੇ ਤੇ ਪਿੰਡ ਵਾਲਿਆਂ ਨੇ ਤੇ ਹੋਰਾਂ ਸਭ ਨੇ ਮਿਲ ਕੇ ਇਹਨੂੰ ਰੋਕਿਆ ਹੈਗਾ। ਤੇ ਬਹੁਤ ਮੁਸ਼ਕਲ ਘੜੀ ਹੈ ਇੱਥੋਂ ਵਾਸਤੇ, ਬਹੁਤ ਦਿੱਕਤ ਵਾਲੀ ਘੜੀ ਹੈ, ਪਰ ਬਹੁਤ ਵੱਡੀ ਤਾਦਾਦ 'ਚ ਸੰਗਤ ਇੱਥੇ ਲੱਗੀ ਵੀ ਹੈਗੀ ਹੈ ਜਿਹੜੀ ਰੋਕ ਰਹੀ ਹੈ ਇਹਨੂੰ। ਪਰ ਕੁਝ ਚੀਜ਼ਾਂ ਦੀ ਘਾਟ ਇੱਥੇ ਮਹਿਸੂਸ ਹੋ ਰਹੀ ਆ। ਇੱਕ ਤਾਂ ਥੈਲੇ ਚਾਹੀਦੇ ਹੈਗੇ ਆ ਮਿੱਟੀ ਵਾਲੇ ਤੇ ਇੱਕ ਤਾਰ ਚਾਹੀਦੀ ਹੈਗੀ ਆ। ਤਾਂ ਸਾਰੀ ਸੰਗਤ ਨੂੰ, ਜਿਹੜੇ ਵੀ ਆਪਣੇ ਵੀਰ ਵੀਡੀਓ ਸੁਣ ਰਹੇ ਆ, ਉਹ ਇੱਥੇ ਲੈ ਕੇ ਆ ਕੇ ਪਹੁੰਚਣ ਇਹਨੂੰ ਲੈ ਕੇ। ਤੇ ਇੱਕ ਹੋਰ ਰਿਕੁਐਸਟ ਆ ਕਿ ਵੀ ਜਿਵੇਂ ਆਪਾਂ ਨਾ ਥੈਲੇ ਅਸੀਂ ਵੀ ਲੈ ਕੇ ਆਏ, ਅਸੀਂ ਖਾਲੀ ਲੈ ਕੇ ਆਏ ਹੈਗੇ ਹਨਾ, ਤਾਂ ਇੱਥੇ ਫਿਰ ਭਰਨ 'ਚ ਉਹਨਾਂ ਨੂੰ ਦਿੱਕਤ ਆਉਂਦੀ ਹੈ, ਮਤਲਬ ਮਿੱਟੀ ਦੀ ਟਰਾਲੀ ਆ ਜਾਂਦੀ ਆ, ਥੈਲੇ ਆ ਜਾਂਦੇ, ਤੇ ਆਪਾਂ ਜਿੱਥੇ ਵੀ ਆਪਣੇ ਤੋਂ ਪੋਸੀਬਲ ਹੋ ਸਕੇ, ਜਿੱਥੇ ਵੀ ਸੰਭਵ ਹੋ ਸਕੇ, ਆਪਾਂ ਉਹ ਥੈਲੇ ਭਰ ਕੇ ਲੈ ਆਈਏ, ਫਿਰ ਇੱਥੇ ਨਾਲ ਦੀ ਨਾਲ ਲੱਗਦੇ ਜਾਣਗੇ। ਨਹੀਂ ਤਾਂ ਇੱਕ ਸਮਝ ਲਓ ਇੱਕ ਐਕਸਟਰਾ ਲੇਬਰ ਜਾਂ ਕਹਿ ਲਓ ਜੀ ਐਕਸਟਰਾ ਮਿਹਨਤ ਲੱਗ ਜਾਂਦੀ ਹੈ ਤੇ ਸਮਾਂ ਟੱਪ ਜਾਂਦਾ ਉਹਦੇ ਨਾਲ। ਸੋ ਜਿੰਨੇ ਵੀ ਲੋਕ ਵੱਧ ਤੋਂ ਵੱਧ ਇੱਥੇ ਆਉਣ, ਜੇ ਲੋਕ ਜਿਹੜੇ ਵੀਰ ਸ਼ਹਿਰਾਂ ਤੋਂ ਆ ਰਹੇ ਉਹ ਤਾਰ ਦੀ ਸੇਵਾ ਕਰ ਦੇਣ ਤੇ ਜਿਹੜੇ ਪਿੰਡਾਂ ਤੋਂ ਆ ਰਹੇ ਆ ਉਹ ਸ- ਗੱਟੇ ਅ, ਸ- ਭਰ ਕੇ ਮਿੱਟੀ ਦੇ ਲੈ ਆਉਣ, ਤੇ ਜੇ ਨਹੀਂ ਭਰੇ ਜਾਂਦੇ ਫਿਰ ਵੀ ਮਿੱਟੀ ਤੇ ਉਹ ਲੈਂਦੇ ਆਓ ਤੁਸੀਂ, ਤੇ ਜਿੰਨਾ ਵੀ ਵੱਧ ਤੋਂ ਵੱਧ ਇੱਥੇ ਪਹੁੰਚੋ। ਬਾਕੀ ਇੱਥੇ ਅ, ਆਪਣਾ ਕਾਕਾ ਇਹ ਜੋਬਨ ਹੈਗਾ ਇੱਥੋਂ ਨੇੜੇ ਪਿੰਡ ਤੋਂ, ਇਹ ਤੁਹਾਨੂੰ ਆਪਦਾ ਫੋਨ ਨੰਬਰ ਤੇ ਇੱਥੋਂ ਦੀ ਸਾਰੀਆਂ ਚੀਜ਼ਾਂ ਦੱਸ ਦਿੰਦਾ, ਜਿਹੜੇ ਜਿਹੜੇ ਵੀਰਾਂ ਨਾਲ ਇੱਥੇ ਕੰਟੈਕਟ ਕਰਨਾ ਹੋਵੇ। ਜੋਬਨ, ਥੋੜਾ ਜਿਹਾ ਦੱਸੋ ਆਪਦਾ ਬਾਰੇ।
ਮੇਰਾ ਨੰਬਰ ਅਠੱਤਰ ਇੱਕ ਸੌ ਚਾਲੀ ਛਿਆਨਵੇਂ ਸੱਤ ਸੌ ਨੱਬੇ।
ਅਸੀਂ ਲਿਖ ਵੀ ਦੇਵਾਂਗੇ ਆ ਵੀਡੀਓ ਦੇ ਥੱਲੇ, ਤਾਂ ਕਿ ਇਹਨਾਂ ਨਾਲ ਤੇ ਹੋਰ ਇੱਕ ਨੰਬਰ ਦੇ ਦਾਂਗੇ ਜਿਹਦੇ ਤੇ ਕੰਟੈਕਟ ਕੀਤਾ ਜਾ ਸਕੇ ਕਿ ਤੁਸੀਂ ਕਿੱਥੇ ਆਉਣਾ ਹੈ ਤੇ ਕਿੱਥੇ ਇਹ ਚੀਜ਼ ਪਹੁੰਚਾਉਣੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।